ਉਹ ਤਾਂ ਉਰੇ ਜਾਣ ਅੰਦਰ ਨਾ ਕੋਈ ਆ ਗੋੜੇ ਕਾਟੇ ਚੁੱਕ ਕੇ ਸਿੱਟਿਆ ਡੋਰ ਉਹ ਨਹੀਂ ਡੋਰ ਨਹੀਂ ਆਈ ਆਂ ਗੋੜਾ ਲੈ ਬੈਠਿਆ ਨੇ ਤੂੰ ਸੁਣ ਉਂਤਰਾ ਵਾਟਾ ਆਹ ਗੋੜਾ ਲੈ ਟੇਟਾ ਚ ਡੋਰ ਡੋਰ ਹੈਗੀ ਆ ਲੈ ਜੀ ਉਹ ਨਹੀਂ ਆਈ ਐਲ ਤੂੰ ਹੋਈ ਹੈ ਜੇ ਆਂ ਕੱਟ ਕਿੱਥੇ ਆਏ ਉੱਪਰ ਦੇ

ਪਾਈ ਇਧਰ ਆਨੇ ਚਾਹੁੰਦੇ ਤੇ ਚੌੜੀ ਡਰੋ ਤੜਾਉਂਦਾ ਚੜਾਉਂਦੇ ਜੀ ਇਹ ਨਾਲ ਇਧਰ ਇਹਨਾਂ ਨੂੰ ਨਹੀਂ ਦੇਹ ਲੋ ਦੇਹ ਨੂੰ ਸਮਝੋ ਗੱਪਾਂ ਮੈਂ ਕਰੀ ਹਾਂ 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 ਹ ਉਗਲਾਂ ਨੂੰ ਬੰਦੀ ਕੋਈ ਕੋਈ ਵੀ ਚੜ ਜਾ ਆਜਾ ਉਹ ਦੌਰ ਦਿਖਾਓ ਆ ਦਿਖਾਓ ਇੱਥੇ ਆਉਂਦੀ ਫੜਾਉ ਤੈਨੂੰ ਆਜੋ ਜੇ ਇਧਰ ਆਉਣਾ ਇਧਰ ਆਜੋ ਆ ਕੇ ਵਾਹ ਇੱਥੇ ਆ ਕੇ ਖੜਿਆ ਹੋ ਓ ਕਿੱਥੇ ਹੋ ਤੁਸੀਂ ਕਿਹੜਾ ਆਸਨ ਲਵੋਗੇ ਇੱਥੋਂ ਆਈ ਆਜਾ ਆਜਾ

ਇਹ ਤਾਂ ਇਹ ਨਹੀਂ ਚੜਾਉਣੀ ਹੈਗੀ ਨਾ ਨਹੀਂ ਦੂਜੀ ਨਹੀਂ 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 ਆਪਾਂ ਦੂਜੀ ਲਿਆਂਦੀ ਨਹੀਂ ਆ ਬੱਚੀ 25 26 ਲਿਆਂਦੇ ਨਹੀਂ ਬਾਪ ਦਾ ਮਾਰ ਕੇ ਆਉਂਦਾ ਨੀ ਮਾਰ ਕੇ ਆਉਂਦਾ ਆ ਜਾ ਜੇ ਬਸੰਤ ਜਿਹੜੀ ਕਿਹੜੀ ਡਰੈਸ ਲਾਈ ਹੈ ਜੇ ਅੱਡਾ ਕੋਚ ਵੱਲੋਂ ਇੱਕ ਬਸੰਤ ਪੰਚਮੀ ਦਾ ਤਿਹਾਰਾ ਲੋਕ ਬੜੇ ਧੂਮਤਾ ਨਾਲ ਮਨਾਉਂਦੇ ਨੇ ਬੱਚੇ ਪਤੰਗ ਚੜਾਉਂਦੇ ਨੇ ਪਰ ਅੱਜ ਦੇ ਦਿਨਾਂ ਦੇ ਵਿੱਚ ਕਈ ਲੋਕ ਚੈਨਾ ਡੋਰ ਨਾਲ ਪਤੰਗ ਚੜਾਉਂਦੇ ਨੇ ਮਾਨਯੋਗ ਐਸਐਸਪੀ ਸਾਹਿਬ ਦੇ ਨਿਸ਼ਾ ਨਿਰਦੇਸ਼ਾਂ ਹੇਠ ਇਹਨਾਂ ਲੋਕਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਜੋ ਜਿਹੜਾ ਚੈਨਾ ਡੋਰ ਨਾਲ ਪਤੰਗ ਚੜਾਉਂਦੇ ਨੇ ਹਰ ਪਿੰਡ ਪਿੰਡ ਉੱਤੇ ਜਾ ਕੇ ਇਹਨਾਂ ਦੀ ਚੈੱਕ ਚੈੱਕ ਕੀਤਾ ਜਾ ਰਿਹਾ ਹੈ ਡੋਰ ਕੀ ਮੈਸੇਜ ਦੇ ਰਹੇ ਲੋਕਾਂ ਨੂੰ ਦੀ ਲੋਕਾਂ ਨੂੰ ਮੈਸੇਜ ਦੇ ਰਹੇ ਆ ਵੀ ਚੈਨਾ ਡੋਰ ਨਾਲ ਤੁਸੀਂ ਪਤੰਗ ਨਾ ਚੜਾਓ ਜਿਹਦੇ ਨਾਲ ਬੇਜਾਨ ਜਾਨਵਰਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਆਮ ਲੋਕਾਂ ਦਾ ਵੀ ਕਾਫੀ ਨੁਕਸਾਨ ਹੁੰਦਾ ਵੀ ਆਪਦੀ ਖੁਸ਼ੀ ਨਾਲ ਤੇ ਹਰਨ ਨਾਲ ਤੇ ਕੋ ਸਪੀਕਰ ਜਿਹੜੇ ਲਾਉਂਦੇ ਨੇ ਨੂੰ ਰੋਕਣ ਲਈ ਕੀ ਕਰ ਰਹੇ ਜਿਹੜੇ ਸਪੀਕਰ ਬਿਨਾਂ ਮਨਜ਼ੂਰੀ ਤੋਂ ਲਾਦੇ ਉਹਨਾਂ ਦੇ ਨੋਇਸ ਪੋਲੂਸ਼ਨ ਐਕਟ ਦਾ ਪਰਚਾ ਦਰਜ ਕਰਾਂਗੇ ਤੇ ਫਿਲਹਾਲ ਹਾਲੇ ਕੋਈ ਐਸੀ ਗੱਲ ਮੋਰਸ ਵਿੱਚ ਨਹੀਂ ਉਹਨਾਂ ਗੋਲਡ ਜੀ ਜਿਹੜਾ ਕਰਨਾਪੁਰ ਤੋਂ ਆਜੇ ਡਰਾਈਵ ਕਰਾਈਏ ਕਿ ਤਰ੍ਹਾਂ ਦੇਖਦੇ ਆਂ ਇਹ ਵਧੀਆ ਗੱਲ ਆ ਜੀ ਆਪਣੇ ਚਾਣਾ ਡੋਰ ਤੋਂ ਬਹੁਤ ਮਿਲ ਰਹੀ ਹੈ ਆਪਣੇ ਢਾਗਾ ਡੋਰ ਨਾਲ ਚੜਾਉਣਾ ਚਾਹੀਦਾ ਨਹੀਂ ਤਾਂ ਚਲਾਉਣੇ ਨਹੀਂ ਚਾਹੀਦਾ ਕੋਈ ਫਾਇਦਾ ਨਹੀਂ ਨੁਕਸਾਨ ਬਹੁਤ ਹੋ ਰਹੇ ਨੇ ਤੇ ਪੁਲਿਸ ਦੇ ਕੰਮ ਕਰਨ ਨੂੰ ਕਿਸ ਤਰ੍ਹਾਂ ਦੇ ਦੇ ਦੋਵੇ ਬਹੁਤ ਵਧੀਆ ਇਹ ਆਪਣੇ ਉਹ ਕਰ ਰਹੇ ਨੇ ਤੇ ਹੋਰ ਲੋਕਾਂ ਨੂੰ ਵੀ ਮੈਨੂੰ ਚਾਹੁੰਦੇ ਨੇ ਚੜਾਉਣਾ ਗਲਤ ਆ ਇਹ ਪਤੰਗ ਚੜਾਉਣਾ ਇਹਨਾਂ ਦਾ ਢਾਗਾ ਡੋਰ ਨਾਲ ਆਪਣੇ ਚੜਾਉਣਾ ਚਾਹੀਦਾ ਨਹੀਂ ਕੋਈ ਫਾਇਦਾ ਹੀ ਨਹੀਂ ਆਦਾ